ਬੱਲੇ ਬੱਲੇ ਬੀ ਨਾਲੇ ਸਸਾ ਨੂੰ ਹਾਂ ਮੰਗਦੀਆਂ ਬੱਲੇ ਬੱਲੇ ਬੀ ਨਾਲੇ ਸਸਾ ਨੂੰ ਹਾਂ ਮੰਗਦੀਆਂ ਨਾਲੇ ਰੋਂਦੀਆਂ ਕੰਧਾਂ ਦੇ ਪਰਸ਼ਾਵੇਂ ਨਾਲੇ ਸਸਾ ਨੂੰ ਹਾਂ ਮੰਗਦੀਆਂ ਬੱਲੇ ਬੱਲੇ ਬੀ ਸਸੜੀ ਨੇ ਮੇਣਾ ਮਾਰਿਆ ਬੱਲੇ ਬੱਲੇ ਬੀ ਸਸੜੀ ਨੇ ਮੇਣਾ ਮਾਰਿਆ ਸੋਣ ਲੰਗ ਗਿਆ ਸੰਧਾਰਾ ਨਾ ਆਇਆ ਸਸੜੀ ਨੇ ਮੇਣਾ ਮਾਰਿਆ ਸੋਣ ਲੰਗ ਗਿਆ ਸੰਧਾਰਾ ਨਾ ਆਇਆ ਸਸੜੀ ਨੇ ਮੇਣਾ ਮਾਰਿਆ ਬੱਲੇ ਬੱਲੇ ਬਈ ਅਤੀ ਰਾਤ ਖਤ ਲਿਖਿਆ ਦਿਨ ਚੜਦੇ ਨੂੰ ਵੀਰ ਬੁਲਾਇਆ ਅੱਧੀ ਰਾਤ ਖੱਤ ਲਿਖਿਆ ਦਿਨ ਚੜਦੇ ਨੂੰ ਵੀਰ ਬੁਲਾਇਆ ਅੱਧੀ ਰਾਤ ਖੱਤ ਲਿਖਿਆ ਬੱਲੇ ਬੱਲੇ ਨੀ ਵੀਰ ਮੇਰਾ ਮੱਥਾ ਟੇਕਦਾ ਬੱਲੇ ਬੱਲੇ ਨੀ ਵੀਰ ਮੇਰਾ ਮੱਥਾ ਟੇਕਦਾ ਸਸ ਚੰਦਰੀ ਨੇ ਮੋਹਨਾ ਬੁਲਾਇਆ ਵੀਰ ਮੇਰਾ ਮੱਥਾ ਟੇਕਦਾ ਸਸ ਚੰਦਰੀ ਨੇ ਮੋਹ ਨਾ ਬਲਾਇਆ ਵੀਰ ਮੇਰਾ ਮੱਥਾ ਟੇਕਦਾ ਬੱਲੇ ਬੱਲੇ ਨੀ ਵੀਰ ਮੇਰਾ ਪਾਣੀ ਮੰਗਦਾ ਬੱਲੇ ਬੱਲੇ ਨੀ ਵੀਰ ਮੇਰਾ ਪਾਣੀ ਮੰਗਦਾ ਮੈਂ ਵੀ ਦੁੱਧ ਦਾ ਗਲਾਸ ਫੜਾਇਆ ਵੀਰ ਮੇਰਾ ਪਾਣੀ ਮੰਗਦਾ ਮੈਂ ਵੀ ਦੁੱਧ ਦਾ ਗਲਾਸ ਫੜਾਇਆ ਵੀਰ ਮੇਰਾ ਪਾਣੀ ਮੰਗਦਾ బлле బлле వే వీరా तेरे फूल केनु बल्ले बल्ले వే వీరా तेरे फूल केनु वे में खंड दपले थण लामा वीरा तेरे फूल केनु वे में खंड दपले थण लामा वीरा तेरे फूल केनु ਬੱਲੇ ਬੱਲੇ ਨਿਸਰਵਣ ਵੀਰ ਕੁੜੀਓ ਬੱਲੇ ਬੱਲੇ ਨਿਸਰਵਣ ਵੀਰ ਕੁੜੀਓ ਚਾਵਨਾਲ ਪਹਿਣਾ ਨੂੰ ਲੈਣ ਆਉਂਦੇ ਸਰਵਣ ਵੀਰ ਕੁੜੀਓ ਚਾਵਨਾਲ ਪਹਿਣਾ ਨੂੰ ਲੈਣ ਆਉਂਦੇ ਸਰਵਣ ਵੀਰ ਕੁੜੀਓ ਤੈਨੂੰ ਵੇਖ ਕੇ ਭੁਖੀ ਮੈਂ ਰੱਜ ਜਾਵਾਂ ਜਾਣ ਨਾਲੋ ਪਿਆਰਿਆ ਵੀਰਿਆ ਤੈਨੂੰ ਵੇਖ ਕੇ ਭੁਖੀ ਮੈਂ ਰੱਜ ਜਾਵਾਂ ਜਾਣ ਨਾਲੋ ਪਿਆਰਿਆ ਵੀਰਿਆ ਬੱਲੇ ਬੱਲੇ ਨਿਸਰਵਣ ਵੀਰ ਬਿਨਾ ਬੱਲੇ ਬੱਲੇ ਨਿਸਰਵਣ ਵੀਰ ਬਿਨਾ ਮੇਰੀ ਘਟੜੀ ਵਣਾ ਦੇ ਵਿੱਚ ਰੁਲ ਗਈ वण वीर बिना मेरि गठडडीवणा दे रु गई सर्वण वीर बिना